ਸੋ Ladowal toll plaza ਨੂੰ ਲੈ ਕੇ ਵੱਡੀ ਖਬਰ ਹੈ। ਜੀ ਹਾਂ, ਅੱਜ ਕਿਸਾਨਾਂ ਦੇ ਵੱਲੋਂ ਦੁਪਹਿਰ ਨੂੰ Ladowal toll plaza ਦੀ ਤਾਲਾਬੰਦੀ ਕੀਤੀ ਜਾਵੇਗੀ। ਕਿਸ ਨੇ ਕੀਤੀ ਹੈ ਅਤੇ ਕਿਸਾਨਾਂ ਦੇ ਵੱਲੋਂ ਆਪਣੀ ਸਟੇਜ ਤੋਂ ਬਾਅਦ ਇਹ ਜਿਹੜਾ ਐਲਾਨ ਕੀਤਾ ਗਿਆ ਸੀ ਕਿ ਉਹ ਜਥੇਬੰਦੀਆਂ ਦਾ ਇੰਤਜ਼ਾਰ ਕਰ ਰਹੇ ਨੇ, ਜਿਸ ਤੋਂ ਬਾਅਦ ਉਹ ਪੱਕੇ ਤੌਰ ਤੇ ਇਸ ਟੋਲ ਪਲਾਜ਼ਾ ਨੂੰ ਬੰਦ ਕਰ ਦੇਣਗੇ। ਇਸ ਦੇ ਨਾਲ ਹੀ ਉਹਨਾਂ ਨੇ ਵੱਖ-ਵੱਖ ਜਥੇਬੰਦੀਆਂ ਨੂੰ ਇਕੱਤਰਿਤ ਹੋਣ ਦੀ ਵੀ ਅਪੀਲ ਕੀਤੀ ਹੈ। ਉਹਨਾਂ ਕਿਹਾ, Ladowal toll plaza ਪੰਜਾਬੀਆਂ ਦੇ ਨਾਲ ਅਤੇ ਲੋਕਾਂ ਨਾਲ ਹੋ ਰਹੀ ਲੁੱਟ ਹੈ, ਲੁੱਟ ਦਾ ਨਤੀਜਾ ਹੈ ਅਤੇ ਜਦ ਕਿ ਇਸ ਦੀ ਬੁਨਿਆਦ ਵੀ ਮੁੱਕ ਚੁੱਕੀ ਹੈ, ਨਾ ਤਾਂ ਇਹਦੇ ਰੇਟ ਘਟਾਏ ਜਾ ਰਹੇ ਨੇ ਤੇ ਸ਼ਰੇਆਮ ਲੋਕਾਂ ਦੀ ਜੇਬ ਤੇ ਬੋਝ ਪਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਤਾਲਾਬੰਦੀ ਕਰਨ ਦਾ ਐਲਾਨ ਕਰ ਦਿੱਤਾ ਗਿਆ ਸੀ। ਸੋ ਦੁਪਹਿਰ ਨੂੰ ਹੈ ਜਿਹੜਾ ਤਾਲਾਬੰਦੀ ਕਰ ਦਿੱਤੀ ਜਾਵੇਗੀ। ਜੀ ਹਾਂ, Ladowal toll plaza ਤੇ ਕਿਸਾਨਾਂ ਵੱਲੋਂ ਹੈ ਜਿਹੜਾ ਤਾਲਾ ਲਗਾਇਆ ਜਾ ਰਿਹਾ ਹੈ। ਇਸ ਨੂੰ ਲੈ ਕੇ police force ਵੀ ਉੱਥੇ ਤਾਇਨਾਤ ਕਰ ਦਿੱਤੀ ਗਈ ਹੈ। ਸੁਰੱਖਿਆ ਦੇ ਪ੍ਰਬੰਧ ਵੀ ਕੀਤੇ ਗਏ ਨੇ। ਕਿਸੇ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰੇ ਅਣਸੁਖਾਵੀਂ, ਉਸ ਨੂੰ ਲੈ ਕੇ ਵੀ ਪ੍ਰਸ਼ਾਸਨ ਹੈ ਜਿਹੜਾ ਚੌਕਸ ਹੋ ਚੁੱਕਾ ਹੈ। ਸੋ Ladowal toll plaza ਹੈ ਜਿਹੜਾ ਸਭ ਤੋਂ ਮਹਿੰਗਾ ਹੈ, Ladowal toll plaza, ਉਸ ਤੇ ਤਾਲਾਬੰਦੀ ਦੁਪਹਿਰ ਨੂੰ ਕੀਤੀ ਜਾ ਰਹੀ ਹੈ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਹਾਂਜੀ ਸਰ।
ਸਰਦਾਰ ਭੁਪਿੰਦਰ ਸਿੰਘ ਜੀ ਪ੍ਰਧਾਨ।
ਮੇਰਾ ਨਾਮ ਜਸਵੀਰ ਝੱਜ।
ਜਸਵੀਰ ਜੀ, ਤੁਸੀਂ ਆਏ ਹੋ ਅੱਜ ਹਿੱਸਾ ਲੈਣ ਵਾਸਤੇ ਜਥੇਬੰਦੀਆਂ ਦੇ ਨਾਲ, ਕਿਸ ਤਰੀਕੇ ਦੀ ਕਾਲ ਸੀ, ਕਿਸ ਤਰੀਕੇ ਦੇ ਨਾਲ
ਆਪਣੇ ਬਹੁਤ ਸਾਰੇ ਸਾਥੀਆਂ ਦੇ ਨਾਲ?
ਸਾਡੀ ਆਲ ਇੰਡੀਆ ਕਿਸਾਨ ਸਭਾ ਜਿਹੜੀ, ਉਹਦਾ ਮੈਂ ਜ਼ਿਲ੍ਹਾ ਪ੍ਰਧਾਨ ਲੁਧਿਆਣੇ ਦਾ। ਅਸੀਂ ਇੱਥੇ ਜਿਹੜੀ toll plaza committee ਨੇ ਕਾਲ ਦਿੱਤੀ ਹੈ, ਆਪਣੀ ਜਥੇਬੰਦੀ ਉਹਦੇ ਵਿੱਚ ਸ਼ਾਮਲ ਹੋਣ ਲਈ ਆਏ ਹਾਂ। ਮੈਂ ਇਹ ਪੁੱਛਣਾ ਚਾਹੁੰਦਾ ਵੀ ਇਹ ਭਾਰਤ ਵਿੱਚ, ਦੇਸ਼ ਵਿੱਚ ਟੋਲ ਪਲਾਜ਼ੇ ਕਿਉਂ ਲਾਏ ਜਾ ਰਹੇ ਨੇ? ਜਦੋਂ ਹਰ ਕੋਈ ਵਹੀਕਲ ਹੈ, ਉਹ ਜਦੋਂ ਰਜਿਸਟਰ ਹੁੰਦਾ ਹੈ ਤਾਂ ਉਹ ਆਪਣੇ ਟੈਕਸ ਦਿੰਦਾ ਹੈ, ਉਹਦੇ ਕੋਲੋਂ ਗੁੱਡ ਟੈਕਸ ਲਿਆ ਜਾਂਦਾ, ਰੋਡ ਟੈਕਸ ਲਿਆ ਜਾਂਦਾ, ਰਜਿਸਟ੍ਰੇਸ਼ਨ ਟੈਕਸ ਲਿਆ ਜਾਂਦਾ ਹੈ। ਤਾਂ ਫਿਰ ਲੋਕਾਂ ਤੇ ਵਾਧੂ ਬੋਝ ਕਿਉਂ ਪਾਇਆ ਜਾਂਦਾ ਹੈ? ਇਹ ਸਾਰੇ ਭਾਰਤ ਵਿੱਚ ਟੋਲ ਪਲਾਜ਼ੇ ਬੰਦ ਹੋਣੇ ਚਾਹੀਦੇ ਨੇ, ਜਾਂ ਫਿਰ ਜਿਹੜੀ ਰਜਿਸਟ੍ਰੇਸ਼ਨ ਫੀਸ ਹੈ ਜਿਹੜੀ, ਉਸ ਤੋਂ ਬਾਅਦ ਵਿੱਚ ਗੁੱਡ ਟੈਕਸ ਨੇ, ਰੋਡ ਟੈਕਸ ਨੇ, ਉਹ ਸਾਰੇ ਬੰਦ ਹੋਣੇ ਚਾਹੀਦੇ ਨੇ। ਸਾਡੇ ਕੋਲੋਂ ਇੱਕ ਟੈਕਸ ਲਿਆ ਜਾਵੇ, ਉਹ ਸਰਕਾਰ ਇਹ ਫੈਸਲਾ ਕਰੇ ਵੀ ਕਿਹੜਾ ਟੈਕਸ ਲੈਣਾ ਹੈ, road tax, good tax, registration fees ਲੈਣੀ ਹੈ ਜਾਂ ਸਾਡੇ ਕੋਲੋਂ ਘੜੀ ਘੜੀ ਰੋਜ਼-ਰੋਜ਼ ਜਿਹੜੇ ਟੋਲ ਪਲਾਜ਼ੇ ਲੈਣੇ ਨੇ। ਅਗਲੀ ਗੱਲ, ਇਹ ਟੋਲ ਪਲਾਜ਼ਿਆਂ ਦਾ ਬੋਝ ਬਹੁਤ ਹੈ। ਦੂਸਰੀ ਗੱਲ, ਇਹਦੇ ਵਿੱਚ ਜਿੰਨੇ ਵੀ ਵਰਕਰ ਕੰਮ ਕਰਦੇ ਨੇ, ਉਹ ਸਾਰੇ ਟੋਲ ਪਲਾਜ਼ਿਆਂ ਦੀ ਫੀਸ ਦੇ ਵਿੱਚ ਉਹਨਾਂ ਨੂੰ ਜਾਂਦੇ ਨੇ। ਪਲੱਸ ਇਹਦੇ ਵਿੱਚੋਂ ਟੋਲ ਪਲਾਜ਼ੇ ਦੇ ਜਿਹੜੇ ਠੇਕੇ ਲੈਂਦੇ ਨੇ, ਉਹ ਆਪਣੇ ਪ੍ਰੋਫਿਟ ਕਮਾਉਂਦੇ ਨੇ। ਅਸੀਂ ਇੱਥੇ ਆਪਣੇ ਸੁਵਿਧਾ ਲਈ ਇਹ ਜਿਹੜੇ ਅਸੀਂ ਚਾਹੁੰਦੇ ਹਾਂ ਕਿ ਸੜਕਾਂ ਹੋਣ, ਸਰਕਾਰ ਦਾ ਇਹ ਫਰਜ਼ ਬਣਦਾ ਹੈ ਕਿ ਲੋਕਾਂ ਨੂੰ ਸਹੂਲਤਾਂ ਦੇਵੇ, ਨਾ ਕਿ ਲੋਕਾਂ ਨੂੰ ਤੰਗ ਕਰੇ। ਇਹ ਜਿਹੜਾ ਟੋਲ ਪਲਾਜ਼ਾ ਜਿੱਥੇ ਆਪਾਂ ਖੜ੍ਹੇ ਹਾਂ ਲਾਡੋਵਾਲ, ਇਹ ਪੰਜਾਬ ਦਾ ਨਹੀਂ ਬਲਕਿ ਭਾਰਤ ਦਾ ਸਭ ਤੋਂ ਮਹਿੰਗਾ toll plaza. ਇਹਦੇ ਵਿੱਚ ਕੀ ਸੋਨੇ ਦੀਆਂ ਮੇਖਾਂ ਗੱਡੀਆਂ ਹੋਈਆਂ ਨੇ, ਇਹ ਸੜਕ ਦੇ ਵਿੱਚ ਕੀ ਇਹਨਾਂ ਨੂੰ ਜਿਹੜੀ ਹੋਰ ਵੱਧ ਸੁਰੱਖਿਆ ਦਿੱਤੀ ਜਾਂਦੀ ਹੈ। ਟੋਲ ਪਲਾਜ਼ਾ ਜਿਹੜੀ ਇੱਥੇ ਕਮੇਟੀ ਬਣੀ ਹੈ, ਜਿਹੜਾ ਉਹਨੇ ਫੈਸਲਾ ਕੀਤਾ, ਅਸੀਂ ਉਹਦੇ ਬਿਲਕੁਲ ਨਾਲ ਆ, ਉਹਦੇ ਸ਼ਾਮਲ ਆ। ਜਿਹੜਾ ਵੀ ਉਹ ਫੈਸਲਾ ਕਰਨਗੇ, ਅਸੀਂ ਆਪਣੀ ਆਲ ਇੰਡੀਆ ਕਿਸਾਨ ਸਭਾ ਵੱਲੋਂ ਉਹਦੇ ਨਾਲ ਡਟ ਕੇ ਤਾਲੇ, ਜਿਵੇਂ ਉਹ ਤਾਲੇ ਜੜਨਗੇ, ਅਸੀਂ ਉਹਦੇ ਨਾਲ ਪੂਰੀ ਤਰ੍ਹਾਂ ਸ਼ਮੂਲੀਅਤ ਕਰਾਂਗੇ।
ਤਾਲੇ ਜੜੋਗੇ ਅੱਜ?
ਉਹ ਆਪਣੇ ਸੰਗੀ ਸਾਥੀਆਂ ਦੇ ਨਾਲ ਆਏ ਨੇ, ਲੈ ਕੇ ਆਏ ਆ।
ਚੱਲ ਯਾਰ ਭੇਜ ਪਹਿਲਾਂ। ਪ੍ਰਧਾਨ ਜੀ, ਬੰਦ ਦਾ ਐਲਾਨ,
ਪ੍ਰਸ਼ਾਸਨਿਕ ਅਧਿਕਾਰੀ ਪਹੁੰਚ ਗਏ, ਤੁਸੀਂ ਤਾਲੇ ਜੜਨ ਦੀ ਗੱਲ ਕਹੀ ਹੈ, ਗੱਡੀਆਂ ਪਹੁੰਚ ਗਈਆਂ, ਸਾਰੇ ਇੰਤਜ਼ਾਮ ਕੀਤੇ ਹੋਏ ਪ੍ਰਸ਼ਾਸਨ ਨੇ, ਕਿਵੇਂ ਦੇਖਦੇ ਹੋ?
ਅਸੀਂ ਤਾਲੇ ਫਿਰ ਵੀ ਲਾਵਾਂਗੇ, ਲੱਗਣਗੇ ਤੁਹਾਡੇ ਸਾਹਮਣੇ ਲਾ ਦਾਂਗੇ। ਇਹ ਆਏ ਸਾਡੀ ਸੁਰੱਖਿਆ ਲਈ, ਸਾਨੂੰ ਡਰਾਉਣ ਲਈ ਨਹੀਂ ਆਏ। ਇਹ ਸਾਡੇ ਨਾਲ ਆ, ਕੋਈ ਇਹੋ ਜਿਹੀ ਗੱਲ ਨਹੀਂ।
ਲੋਕਾਂ ਦਾ ਵੀ ਕਾਫੀ ਸਹਿਯੋਗ ਆ, ਵੱਡੀ ਗਿਣਤੀ 'ਚ ਜਥੇਬੰਦੀਆਂ ਵੀ ਪਹੁੰਚ ਰਹੀਆਂ।
ਆ ਬਸ ਆਉਣੀਆਂ ਸ਼ੁਰੂ ਹੋ ਗਈਆਂ, ਹੁਣ ਸਾਰਿਆਂ ਨੇ ਆ ਜਾਣਾ ਹੌਲੀ।
ਕਿੰਨੇ ਵਜੇ ਦਾ ਸਮਾਂ ਤਾਲਾਬੰਦੀ ਕੀਤੀ ਜਾਵੇ?
2 ਵਜੇ ਦਾ, 2 ਵਜੇ ਦਾ।
ਗੱਲਬਾਤ ਹੋ ਪਈ ਹੈ ਅਧਿਕਾਰੀਆਂ ਦੇ ਨਾਲ ਹੁਣ ਤੱਕ?
ਗੱਲਬਾਤ ਰਾਤ ਹੋਈ ਸੀ ਲੋਕਲ ਪ੍ਰਸ਼ਾਸਨ ਦੇ ਨਾਲ। ਉਹਨਾਂ ਨੇ ਅੱਜ ਮੰਗ ਪੱਤਰ ਲਏ ਨਾ, ਉਹ ਕਹਿੰਦੇ ਅੱਗੇ ਗੱਲ ਨੂੰ ਤੇਜ਼ ਕਰ ਦਿਆਂਗੇ। ਜਿਹੜਾ ਮੰਗ ਪੱਤਰ ਆ ਉਹ ਅੱਜ ਉਹਨਾਂ ਨੂੰ ਸੌਂਪਾਂਗੇ ਅਸੀਂ।
ਤੁਸੀਂ ਮੰਗ ਪੱਤਰ ਦੋਗੇ ਜਾਂ ਤਾਲੇ ਜੜੂਗੇ?
ਤਾਲੇ ਵੀ ਜੜਾਂਗੇ, ਮੰਗ ਪੱਤਰ ਵੀ ਦੇਵਾਂਗੇ, ਕਿਉਂਕਿ ਕੰਮ ਦੋਨੇ ਜਾਰੀ ਰੱਖਣੇ। ਜੇ ਕੱਲ ਨੂੰ ਅਗਰ ਇਹਨਾਂ ਨੇ ਚਲਾਉਣਾ ਤਾਂ ਸਾਡੀਆਂ ਮੰਗਾਂ ਮੰਨ ਕੇ ਚਲਾ ਲੈਣ। ਅਸੀਂ ਟੋਲ ਪਲਾਜ਼ਾ ਬੰਦ ਕਰਨ ਦੇ ਹੱਕ 'ਚ ਨਹੀਂ ਹੈ। ਅਸੀਂ ਕਹਿੰਦੇ ਸੜਕਾਂ ਦਾ ਕੰਮ ਚੱਲਦਾ ਰਵੇ, ਪਰ ਉਹਦੇ ਰੇਟ ਆ ਜਿਹੜੇ ਉਹ ਸਾਡੇ ਜਿੰਨੇ ਅਸੀਂ ਕਹੇ ਉਨੇ ਕੁ ਹੋਣ ਬਸ।
ਕੋਈ ਸਹਿਮਤੀ ਬਣ ਪਾਈ ਹੈ ਕੋਈ?
ਨਹੀਂ, ਅਜੇ ਤੱਕ ਕੋਈ ਸਹਿਮਤੀ ਨਹੀਂ ਬਣੀ।
ਤੇ ਜੇ ਅਧਿਕਾਰੀ ਆ ਗਏ, ਸਹਿਮਤੀ ਬਣੇਗੀ ਕੋਈ ਜਾਂ ਤਾਲੇ ਪੱਕੇ?
ਨਹੀਂ, ਅੱਜ ਨਹੀਂ ਗੱਲ ਹੁੰਦੀ ਕੋਈ, ਅੱਜ ਤੇ ਉਹਨਾਂ ਕੋਲੇ ਹੈ ਵੀ ਨਹੀਂ ਗੱਲ, ਹੋ ਵੀ ਨਹੀਂ ਸਕਦੀ ਕੋਈ।
ਅੱਜ ਤਾਲਾਬੰਦੀ ਪੱਕੀ?
ਕਿੰਨੇ ਕੁ ਵਜੇ ਜੜਨੇ ਆ ਤਾਲੇ?
2 ਵਜੇ।
ਤਾਲੇਬੰਦੀ ਦੀ ਕਦੋਂ ਤੱਕ ਜਿਹੜੀ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇੰਦਰਵੀਰ ਸਿੰਘ ਕਾਦੀਆਂ, ਪ੍ਰਧਾਨ ਮਾਲਵਾ ਜ਼ੋਨ, ਭਾਰਤੀ ਕਿਸਾਨ ਯੂਨੀਅਨ ਦੁਆਬਾ। ਔਰ ਜਿਹੜੀ ਤਾਲੇਬੰਦੀ ਦੀ ਗੱਲ, ਅੱਜ 30 ਤਰੀਕ ਦਾ ਜਿਹੜਾ ਫੈਸਲਾ ਉਹ ਅਸੀਂ ਦਿੱਤਾ ਸੀਗਾ, ਅੱਜ 15ਵਾਂ ਦਿਨ ਆ ਸਾਡੇ ਮੋਰਚੇ ਲੱਗੇ ਨੂੰ। ਔਰ ਜਿਹੜੇ ਅਧਿਕਾਰੀ ਆ NH1 ਦੇ, ਉਹਨਾਂ ਨੇ ਇੰਨੀ ਵੀ ਮੁਸ਼ੱਕਤ ਨਹੀਂ ਕੀਤੀ ਵੀ ਉੱਥੋਂ 3 ਕਿਲੋਮੀਟਰ ਤੋਂ ਤੁਰ ਕੇ ਸਾਡੀ ਗੱਲ ਸੁਣਨ। ਅਧਿਕਾਰੀ ਆਏ ਸੀਗੇ, ਅਸੀਂ ਆਪਦੀ ਗੱਲ ਰੱਖੀ ਆ ਔਰ ਉਹਨਾਂ ਨੂੰ ਦੱਸਿਆ, ਉਹ ਕਹਿੰਦੇ ਵੀ ਅਸੀਂ ਜਲਦ ਤੋਂ ਜਲਦ ਤੁਹਾਡਾ ਮਸਲੇ ਦਾ ਹੱਲ ਕਰਾਂਗੇ। ਔਰ ਸਾਡੇ ਜਿਹੜੇ ਮਸਲੇ ਸੀ ਉਹ ਅਸੀਂ ਜਿਹੜਾ 150 ਰੁਪਈਆ ਅਸੀਂ ਕੀਤਾ ਸੀਗਾ ਵੀ 24 ਘੰਟੇ ਵਾਲਾ ਪਰਚੀ ਉਹ ਕਰ ਦੇਣ, ਤੇ ਜਿਹੜਾ 170 ਰੁਪਏ ਜਿਹੜਾ ਪਾਸ ਸਿਸਟਮ ਸੀਗਾ ਔਰ 20 ਕਿਲੋਮੀਟਰ ਦੇ ਦਾਇਰੇ 'ਚ ਅਸੀਂ ਕਿਹਾ ਸੀਗਾ ਵੀ ਇਹਨੂੰ ਫ੍ਰੀ ਕਰ ਦਿੱਤਾ ਜਾਵੇ, ਤਾਂ ਕਿ ਜਿਹੜੇ ਵੀਰ ਇੱਥੇ ਨੇੜੇ ਤੇੜੇ 20 ਕਿਲੋਮੀਟਰ 'ਚ NH1 ਦੀ ਕੰਡੀਸ਼ਨ ਅਨੁਸਾਰ ਅਸੀਂ ਗੱਲ ਰੱਖੀ ਸੀਗੀ। ਔਰ ਜਿਹੜੀਆਂ ਸਟਰੀਟ ਲਾਈਟਾਂ ਲੱਗਣੀਆਂ ਨੇ ਉਸ ਬਾਰੇ ਅਸੀਂ ਕਿਹਾ ਸੀਗਾ, ਔਰ ਡਰੇਨੇਜ ਸਿਸਟਮ ਬਾਰੇ ਅਸੀਂ ਗੱਲ ਕੀਤੀ ਸੀਗੀ ਵੀ ਜਿਹੜਾ ਡਰੇਨੇਜ ਸਿਸਟਮ ਆ ਉਹਨੂੰ ਇੱਥੇ ਸਹੀ ਕੀਤਾ ਜਾਵੇ, ਕਿਉਂਕਿ ਮੀਂਹ ਪੈਂਦਾ ਇੱਥੇ ਪਾਣੀ ਗੋਡੇ ਗੋਡੇ ਖੜ ਜਾਂਦਾ ਵਾ, ਬਿਮਾਰੀਆਂ ਲੱਗਣ ਦਾ ਬਹੁਤ ਵੱਡਾ ਖਤਰਾ ਹੈ। ਅੱਜ 11 ਵਜੇ ਦੀ ਸਟੇਜ ਦੀ ਕਾਰਵਾਈ ਸ਼ੁਰੂ ਹੋਊਗੀ। ਸਾਡੇ ਸੂਬਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ ਰਾਏ ਔਰ ਸਾਡੇ ਜਨਰਲ ਸਕੱਤਰ ਸਰਦਾਰ ਸਤਨਾਮ ਸਿੰਘ ਜੀ ਸਾਨੀ, ਉਹ ਵੀ ਆ ਰਹੇ ਹਨ। ਔਰ ਅਸੀਂ 11 ਵਜੇ ਦੀ ਕਾਰਵਾਈ ਆਰੰਭ ਕਰਕੇ 2:30 ਵਜੇ ਅਸੀਂ ਆਪਦੀ ਕਾਰਵਾਈ ਕਰਕੇ ਇਹਨੂੰ ਬੰਦ ਕਰ ਦਾਂਗੇ।
ਤਾਲਾਬੰਦੀ ਕਰ ਦਿੱਤੀ ਜਾਏਗੀ?
ਅਸੀਂ ਜੀ ਇਹਨੂੰ ਟੋਟਲ ਤੌਰ ਤੇ ਬੰਦ ਕਰ ਦਾਂਗੇ। ਅਸੀਂ ਕੱਲ ਅਧਿਕਾਰੀਆਂ ਨੂੰ ਵੀ ਇਹ ਗੱਲ ਕਹੀ ਸੀ ਵੀ ਸਾਨੂੰ ਇੰਨਾ ਵਾ ਵੀ ਇਹ ਚੱਲੇ ਨਾ, ਜਦ ਤੱਕ ਇਹ ਸਾਡੇ ਨਾਲ ਗੱਲਬਾਤ ਨਹੀਂ ਕਰਦੇ, ਸਾਡੀਆਂ ਮੰਗਾਂ ਨੂੰ ਨਹੀਂ ਮੰਨਦੇ, ਉਦੋਂ ਤੱਕ ਅਸੀਂ ਇਹਨੂੰ ਤਾਲੇ ਲਾ ਕੇ ਇਹਨੂੰ ਬੰਦ ਕਰਾਂਗੇ।
ਅੱਗੇ ਕੀ ਕਾਰਵਾਈ ਰਹੂਗੀ ਤੁਹਾਡੀ? ਅੱਗੇ ਬੈਠਿਆ ਜਾਏਗਾ ਜਾਂ ਫਿਰ ਇਸ ਨੂੰ ਬੰਦ ਕਰਕੇ ਮੋਰਚਾ ਖਤਮ ਕਰ ਦਿੱਤਾ ਜਾਊਗਾ?
ਦੇਖੋ ਜੀ, ਇਹਨੂੰ ਬੰਦ ਕਰਕੇ ਅਸੀਂ ਪੂਰਨ ਤੌਰ ਤੇ ਜਿਹੜੇ ਨੇ ਲਪੇਟ ਲਪੇਟ ਕੇ ਸਾਰੇ ਇਹ ਬੰਦ ਕਰਕੇ, ਕਿਉਂਕਿ ਅਸੀਂ ਇਹ ਵੀ ਕਿਹਾ ਸੀਗਾ ਵੀ ਫਾਸਟੈਗ ਰਾਹੀਂ ਵੀ ਕੋਈ ਪੈਸਾ ਨਾ ਕੱਟੇ, ਵੀ ਇਹਨੂੰ ਟੋਟਲੀ ਬੰਦ ਕਰਕੇ ਅਸੀਂ ਇੱਥੋਂ ਮੁਕੰਮਲ ਕਾਰਵਾਈ ਕਰਕੇ ਜਾਵਾਂਗੇ ਜੀ।
ਮਤਲਬ ਜੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਉਂਦਾ ਤੁਹਾਡੇ ਨਾਲ ਅੱਜ ਗੱਲਬਾਤ ਕਰਨ, ਜਿਵੇਂ ਤੁਸੀਂ 2 ਵਜੇ ਤੱਕ ਦਾ ਸਮਾਂ ਦਿੱਤਾ ਹੈ, ਆ ਕੇ ਫਿਰ ਕੰਮ ਰੋਕਿਆ ਜਾਏਗਾ?
ਪ੍ਰਸ਼ਾਸਨ ਅਧਿਕਾਰੀਆਂ ਨੂੰ ਵੈਸੇ ਅਸੀਂ ਕੱਲ ਦੀ ਤਰੀਕ ਦਿੱਤੀ ਸੀਗੀ ਵੀ ਕੱਲ ਦਾ ਲਾਸਟ ਦਿਨ ਆ ਸਾਡਾ, ਵੀ ਤੁਸੀਂ ਕੱਲ ਆ ਕੇ ਗੱਲਬਾਤ ਕਰ ਸਕਦੇ ਹੋ। ਪਰ ਜੇ ਉਹ ਅੱਜ ਆ ਕੇ ਵੀ ਸਾਡੀ ਮੰਗਾਂ ਮੰਨਣਗੇ, ਫਿਰ ਜਿਹੜੇ ਲੋਕ ਹਨ ਉਹ ਡਿਸੀਜਨ ਲੈਣ ਵੀ ਹਾਂ ਵੀ ਜੇ ਉਹ ਸਾਡੀਆਂ ਮੰਗਾਂ ਮੰਨ ਲੈਂਦੇ ਆ, ਫਿਰ ਅਸੀਂ ਇੱਥੋਂ ਚਲੇ ਆਵਾਂਗੇ ਜੀ।
ਐਲਾਨ ਪੱਕਾ ਹੈ ਤਾਲੇ ਦਾ?
ਸਾਡਾ ਪੱਕਾ ਐਲਾਨ ਹੈ ਜੀ।
ਧਰਨੇ ਦੀ ਜਿਹੜੀ ਕਾਲ ਦੀ ਗੱਲ ਕਹੀ ਜਾ ਰਹੀ ਸੀ, ਇੰਤਜ਼ਾਮ ਕਿਸ ਤਰੀਕੇ ਦੇ ਨੇ?
Ladowal
ਸੁਰੱਖਿਆ ਪ੍ਰਬੰਧ ਕਿਸ ਤਰ੍ਹਾਂ ਦੇ ਨੇ? ਸੁਰੱਖਿਆ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਨਹੀਂ, ਪੂਰੀ ਤਰ੍ਹਾਂ ਦੇ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ। ਸਾਡੇ ਅੱਜ ਟਾਈਮਿੰਗ ਸੀਗੀ ਸਵੇਰੇ 8 8:30 ਵਜੇ ਫੋਰਸ ਨੂੰ ਸਾਰੀ ਕਾਲ ਕੀਤਾ ਗਿਆ। ਆਲਰੇਡੀ ਫੋਰਸ ਪਹੁੰਚ ਚੁੱਕੀ ਹੈ। ਹਾਂ, ਪੂਰੇ ਤਰ੍ਹਾਂ ਸਾਡੇ ਵੱਲੋਂ ਪੂਰੀ ਤਰ੍ਹਾਂ ਸਾਰੀ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ।
ਸਰ, ਲੁਧਿਆਣੇ ਤੋਂ ਪੁਲਿਸ ਆਈ ਹੈ, ਬਾਹਰੋਂ ਵੀ ਪੁਲਿਸ ਮੰਗਾਈ ਗਈ ਹੈ?
ਟੋਟਲ ਲੁਧਿਆਣੇ ਤੋਂ ਹੈ, ARP ਹੈ, ਸਾਰੇ ਲਾਅ ਐਂਡ ਆਰਡਰ ਦੇ ਪੂਰੇ ਦੂਜੇ ਜ਼ਿਲ੍ਹਿਆਂ ਤੋਂ, ਸਾਰੇ ਪੂਰੀ Ludhiana ਤੋਂ ਪੁਲਿਸ ਸਾਡੇ ਬੁਲਾਈ ਗਈ।
ਸਰ, ਕਿਸਾਨਾਂ ਵੱਲੋਂ ਕਾਲ ਦਿੱਤੀ ਗਈ ਸੀ ਅਤੇ ਵੱਡੇ ਇਕੱਠ ਦੀ, ਸੋ ਉਸ ਨੂੰ ਲੈ ਕੇ ਕਾਨੂੰਨ ਵਿਵਸਥਾ ਵੀ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ 'ਚ ਰਹਿੰਦੀ ਹੈ। ਉਸ ਨੂੰ ਕਾਬੂ ਕਰਨ ਲਈ ਤੁਹਾਡੇ ਵੱਲੋਂ ਪੂਰੀਆਂ ਪ੍ਰਬੰਧ ਨੇ?
ਸਾਡੇ ਵੱਲੋਂ ਪੂਰੀ ਤਰ੍ਹਾਂ ਪੂਰਾ ਪ੍ਰਬੰਧ ਕੀਤਾ ਗਿਆ। ਲਾਅ ਐਂਡ ਆਰਡਰ ਨੂੰ ਲੈ ਕੇ ਕੋਈ ਵੀ ਸਮੱਸਿਆ ਨਹੀਂ ਆਉਣ ਦਿੱਤੀ ਜਾਊਗੀ। ਟੋਟਲੀ ਸਾਡੇ ਪੂਰੇ ਪ੍ਰਬੰਧ ਕੀਤੇ ਗਏ ਨੇ।
ਬਹੁਤ ਬਹੁਤ ਧੰਨਵਾਦ।